ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪੁਰਾਣੇ ਸਮਿਆਂ ਦੇ ਵਿੱਚ ਸਾਡੇ ਬਜ਼ੁਰਗ, ਜਿਵੇਂ ਕਿ ਸਾਡੇ ਦਾਦਾ ਦਾਦੀ ਜੀ, ਜੇ ਨਾਨਕੇ ਜਾਣਾ ਤਾਂ ਉੱਥੇ ਨਾਨਾ ਨਾਨੀ ਜੀ ਨੇ ਐਸੀਆਂ ਬਾਤਾਂ ਪਾਉਣੀਆਂ ਜਾਂ ਇੱਦਾਂ ਇੱਦਾਂ ਦੀਆਂ ਕਹਾਣੀਆਂ ਸੁਣਾਉਣੀਆਂ, ਜੋ ਸਿਰਫ ਬਾਤਾਂ ਜਾਂ ਕਹਾਣੀਆਂ ਨਹੀਂ ਸੀ, ਉਹ ਸਾਡੇ ਲਈ ਬਹੁਤ ਵੱਡੀਆਂ ਸਿੱਖਿਆਵਾਂ ਹੁੰਦੀਆਂ ਸਨ। ਅਤੇ ਉਹਨਾਂ ਦੇ ਵੱਲੋਂ ਸੁਣਾਈਆਂ ਹੋਈਆਂ ਉਹ ਕਹਾਣੀਆਂ, ਉਹਨਾਂ ਦੇ ਵੱਲੋਂ ਦਿੱਤੀਆਂ ਹੋਈਆਂ ਉਹ ਸਿੱਖਿਆਵਾਂ ਅੱਜ ਤੱਕ ਵੀ ਸਾਡੇ ਕੰਮ ਆ ਰਹੀਆਂ ਨੇ, ਅੱਜ ਤੱਕ ਵੀ ਯਾਦ ਨੇ। ਉਹ ਜਦੋਂ ਕਹਾਣੀ ਸੁਣਾਉਂਦੇ ਤਾਂ ਸਾਹਮਣੇ ਇੱਕ ਸੀਨ ਬਣ ਜਾਂਦਾ ਸੀ। ਉਹਨਾਂ ਦੀਆਂ ਦੱਸੀਆਂ ਕਹਾਣੀਆਂ ਬਿਲਕੁਲ ਸੱਚ ਲੱਗਦੀਆਂ ਸੀ। ਅਤੇ ਬਜ਼ੁਰਗਾਂ ਦਾ ਕਹਾਣੀਆਂ ਸੁਣਾਉਣ ਦੇ ਪਿੱਛੇ ਦਾ ਮਕਸਦ ਇਹ ਹੁੰਦਾ ਸੀ ਕਿ ਅਸੀਂ ਆਪਣੇ ਬੱਚਿਆਂ ਨੂੰ ਕੁਝ ਚੰਗੀਆਂ ਗੱਲਾਂ ਸਮਝਾ ਸਕੀਏ, ਕੁਝ ਚੰਗੀਆਂ ਸਿੱਖਿਆਵਾਂ ਦੇ ਸਕੀਏ, ਜੋ ਜ਼ਿੰਦਗੀ ਭਰ ਇਹਨਾਂ ਦੇ ਕੰਮ ਆਉਣ। ਕਿਉਂਕਿ ਦੇਖੋ ਜੀ, ਬੱਚੇ ਦਾ ਜਿਹੜਾ ਮਨ ਹੁੰਦਾ ਏ ਨਾ, ਉਹ ਕੋਰੇ ਕਾਗਜ਼ ਵਾਂਗ ਹੁੰਦਾ ਏ। ਜਿਵੇਂ ਕੋਰੇ ਕਾਗਜ਼ ਦੇ ਉੱਤੇ ਆਪਾਂ ਕੁਝ ਵੀ ਆਪਣੀ ਮਨਮਰਜ਼ੀ ਦਾ ਲਿਖ ਸਕਦੇ ਹਾਂ, ਉਸੇ ਤਰ੍ਹਾਂ ਅਸੀਂ ਬਚਪਨ ਦੇ ਵਿੱਚ ਆਪਣੇ ਬੱਚੇ ਨੂੰ ਜੋ ਵੀ ਸਿਖਾ ਦੇਵਾਂਗੇ, ਉਹ ਸਿੱਖ ਜਾਵੇਗਾ। ਉਹ ਸਾਡੇ ਤੇ ਡਿਪੈਂਡ ਹੈ ਕਿ ਅਸੀਂ ਉਹਨੂੰ ਕੀ ਸਿਖਾਉਣਾ ਚਾਹੁੰਦੇ ਹਾਂ। ਬਚਪਨ ਦੇ ਵਿੱਚ ਸਿਖਾਈਆਂ ਹੋਈਆਂ, ਸਮਝਾਈਆਂ ਹੋਈਆਂ ਗੱਲਾਂ ਬੱਚਾ ਜ਼ਿੰਦਗੀ ਭਰ ਨਹੀਂ ਭੁੱਲਦਾ। ਇਸੇ ਕਰਕੇ ਬਜ਼ੁਰਗ ਪਹਿਲੇ ਸਮਿਆਂ ਦੇ ਵਿੱਚ ਇੱਦਾਂ ਦੀਆਂ ਕਹਾਣੀਆਂ ਸੁਣਾਉਂਦੇ ਸੀ, ਇੱਦਾਂ ਦੀਆਂ ਬਾਤਾਂ ਪਾਉਂਦੇ ਸੀ, ਤਾਂ ਜੋ ਬਚਪਨ ਤੋਂ ਹੀ ਉਹਨਾਂ ਨੂੰ ਚੰਗੀ ਸਿੱਖਿਆ ਦੇ ਸਕਣ। ਬਜ਼ੁਰਗਾਂ ਨੇ ਕਦੀ ਰਾਜਾ ਰਾਣੀ ਦੀ ਉਦਾਹਰਨ ਦੇ ਕੇ ਕਹਾਣੀ ਸੁਣਾਉਣੀ, ਕਦੀ ਪਸ਼ੂ ਪੰਛੀਆਂ ਦੀਆਂ ਉਦਾਹਰਨਾਂ ਦੇ ਕੇ, ਭਾਵ ਕਿ ਪਸ਼ੂ ਪੰਛੀਆਂ ਦੀਆਂ ਕਹਾਣੀਆਂ ਸੁਣਾ ਸੁਣਾ ਕੇ ਸੋਹਣੀਆਂ ਸੋਹਣੀਆਂ ਚੰਗੀਆਂ ਗੱਲਾਂ ਸਮਝਾਉਣੀਆਂ। ਉਹ ਕਹਾਣੀਆਂ ਨਹੀਂ ਸਨ, ਸਾਡੇ ਲਈ ਜੀਵਨ ਜਾਚ ਸੀ। ਇੱਦਾਂ ਦੀ ਹੀ ਇੱਕ ਬਹੁਤ ਪਿਆਰੀ, ਬੜੀ ਹੀ ਸਿੱਖਿਆਦਾਇਕ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਹ ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ ਅਤੇ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਸੁਣਾਇਓ ਜੇ। ਇੱਦਾਂ ਹੀ ਕਹਿੰਦੇ ਨਾ, ਇੱਕ ਜੰਗਲ ਦੇ ਵਿੱਚ ਇੱਕ ਬੋਹੜ ਦਾ ਦਰਖਤ ਸੀ। ਕਹਿੰਦੇ ਉਹ ਬੋਹੜ ਦੇ ਦਰਖਤ ਦੇ ਉੱਤੇ ਹਰ ਵੇਲੇ ਰੌਣਕ ਲੱਗੀ ਰਹਿੰਦੀ, ਕਿਉਂਕਿ ਬੋਹੜ ਦੇ ਦਰਖਤ ਦੇ ਉੱਤੇ ਕਈ ਤਰ੍ਹਾਂ ਦੇ ਪੰਛੀਆਂ ਨੇ ਆਪਣੇ ਆਲ੍ਹਣੇ ਬਣਾਏ ਸੀ। ਪੰਛੀ ਆ ਕੇ ਬੈਠਦੇ, ਚਹਿਕਦੇ, ਕੋਈ ਆਉਂਦਾ ਕੋਈ ਜਾਂਦਾ, ਤਾਂ ਹਰ ਵੇਲੇ ਬੋਹੜ ਦੇ ਦਰਖਤ ਦੇ ਉੱਤੇ ਰੌਣਕ ਲੱਗੀ ਰਹਿੰਦੀ, ਹਰਿਆ ਭਰਿਆ ਬੋਹੜ ਦਾ ਦਰਖਤ। ਪਰ ਕਹਿੰਦੇ ਇੱਕ ਐਸਾ ਸਮਾਂ ਆਇਆ ਕਿ ਬਹੁਤ ਸਮਾਂ ਬੀਤ ਗਿਆ, ਬਾਰਿਸ਼ ਨਾ ਪਈ, ਸੋਕਾ ਪੈ ਗਿਆ। ਕਹਿੰਦੇ ਬਾਰਿਸ਼ ਨਾ ਪੈਣ ਕਰਕੇ ਉਹ ਜੰਗਲ ਦੇ ਸਾਰੇ ਦਰਖਤ ਹੌਲੀ ਹੌਲੀ ਸੁੱਕਣੇ ਸ਼ੁਰੂ ਹੋ ਗਏ। ਸੋਕੇ ਦਾ ਅਸਰ ਇਹ ਬੋਹੜ ਦੇ ਦਰਖਤ ਤੇ ਵੀ ਪਿਆ, ਬੋਹੜ ਦਾ ਦਰਖਤ ਵੀ ਸੁੱਕਣਾ ਸ਼ੁਰੂ ਹੋ ਗਿਆ। ਦੇਖਦਿਆਂ ਹੀ ਦੇਖਦਿਆਂ ਬੋਹੜ ਦੇ ਦਰਖਤ ਦੇ ਸਾਰੇ ਪੱਤੇ, ਟਾਹਣੀਆਂ ਸੁੱਕ ਗਏ, ਸਿਉਂਕ ਲੱਗਣੀ ਸ਼ੁਰੂ ਹੋ ਗਈ। ਕਹਿੰਦੇ ਜਦੋਂ ਬੋਹੜ ਦਾ ਦਰਖਤ ਸੁੱਕਣਾ ਸ਼ੁਰੂ ਹੋਇਆ ਤਾਂ ਜੋ ਵੀ ਇਹਦੇ ਉੱਤੇ ਪੰਛੀ ਰਹਿੰਦੇ ਸਨ, ਉਹ ਹੌਲੀ ਹੌਲੀ ਉੱਥੋਂ ਉੱਡਣੇ ਸ਼ੁਰੂ ਹੋ ਗਏ, ਭਾਵ ਕਿ ਉਹਨਾਂ ਨੇ ਆਪਣਾ ਰਹਿਣ ਬਸੇਰਾ ਕਿਤੇ ਹੋਰ ਕਰ ਲਿਆ। ਹੌਲੀ ਹੌਲੀ ਬੋਹੜ ਦਾ ਦਰਖਤ ਖਾਲੀ ਹੋਣ ਲੱਗਾ। ਪਰ ਕਹਿੰਦੇ ਉਹ ਬੋਹੜ ਦੇ ਦਰਖਤ ਦੇ ਉੱਤੇ ਇੱਕ ਚਿੜੀ ਰਹਿੰਦੀ ਸੀ।
ਜੋ ਕਿ ਬਿਲਕੁਲ ਬਜ਼ੁਰਗ ਹੋ ਚੁੱਕੀ ਸੀ। ਸਾਰੇ ਪੰਛੀ ਬੋਹੜ ਦੇ ਦਰਖਤ ਨੂੰ ਛੱਡ ਕੇ ਚਲੇ ਗਏ, ਪਰ ਇਹ ਚਿੜੀ ਨੇ ਬੋਹੜ ਦੇ ਦਰਖਤ ਨੂੰ ਨਾ ਛੱਡਿਆ। ਇਹਨੇ ਆਪਣਾ ਆਲਣਾ ਉੱਥੇ ਹੀ ਬਣਾਇਆ। ਦਿਨ ਭਰ ਦੇ ਵਿੱਚ ਚੋਗਾ ਚੁਗਦੀ, ਚੁਗ ਕੇ ਫੇਰ ਆਪਣੇ ਆਲਣੇ ਦੇ ਵਿੱਚ ਆ ਜਾਂਦੀ। ਕਹਿੰਦੇ ਇਹਦੇ ਨਾਲ ਦੇ ਪੰਛੀਆਂ ਨੇ ਇਹਨੂੰ ਬਹੁਤ ਸਮਝਾਇਆ ਕਿ ਚਿੜੀਏ, ਤੂੰ ਸਾਡੇ ਨਾਲ ਚੱਲ, ਤੂੰ ਇੱਥੇ ਰਹਿ ਕੇ ਮਰ ਜਾਵੇਂਗੀ, ਕਿਉਂਕਿ ਇਹ ਬੋਹੜ ਦੇ ਦਰਖਤ ਦਾ ਹੁਣ ਕੋਈ ਲਾਭ ਨਹੀਂ, ਕੋਈ ਫਾਇਦਾ ਨਹੀਂ, ਨਾ ਇਹਦੀ ਛਾਂ ਏ, ਨਾ ਹੀ ਇਹ ਸਾਨੂੰ ਸਰਦੀ ਗਰਮੀ ਤੋਂ ਬਚਾ ਸਕਦਾ ਏ। ਇੱਥੇ ਰਹਿਣ ਦਾ ਕੋਈ ਫਾਇਦਾ ਨਹੀਂ ਆ, ਇੱਥੇ ਰਹਿ ਕੇ ਤੇਰਾ ਨੁਕਸਾਨ ਹੋਵੇਗਾ, ਇਹਦਾ ਕੀ ਪਤਾ ਇਹਨੇ ਕਦੋਂ ਡਿੱਗ ਜਾਣਾ ਹੈ। ਤਾਂ ਇਸ ਕਰਕੇ ਚੰਗਾ ਹੋਵੇਗਾ ਤੂੰ ਵੀ ਸਾਡੇ ਨਾਲ ਚੱਲ, ਅਸੀਂ ਬਹੁਤ ਸੋਹਣੀ ਜਗ੍ਹਾ ਲੱਭੀ ਆ, ਉੱਥੇ ਜਾ ਕੇ ਅਸੀਂ ਆਪਣਾ ਰਹਿਣ ਬਸੇਰਾ ਕੀਤਾ ਏ, ਤੂੰ ਵੀ ਉੱਥੇ ਜਾ ਕੇ ਆਪਣਾ ਆਲਣਾ ਬਣਾ ਲੈ। ਕਹਿੰਦੇ ਚਿੜੀ ਨੇ ਕਿਹਾ ਕਿ ਨਹੀਂ, ਤੁਸੀਂ ਤਾਂ ਬੇਸ਼ੁਕਰੇ ਹੋ, ਤੁਸੀਂ ਤਾਂ ਖੁਦ ਗਰਜ ਹੋ, ਤੁਸੀਂ ਸਿਰਫ ਆਪਣਾ ਸੋਚਿਆ, ਤੁਸੀਂ ਇਹ ਬੋਹੜ ਦੇ ਦਰਖਤ ਦਾ ਨਹੀਂ ਸੋਚਿਆ। ਇਹਨੇ ਸੁੱਖ ਦੁੱਖ ਦੇ ਵਿੱਚ ਸਾਡਾ ਕਿੰਨਾ ਸਾਥ ਦਿੱਤਾ। ਜਦੋਂ ਇਹ ਹਰਿਆ ਭਰਿਆ ਸੀ, ਇਹਨੇ ਤਾਂ ਕਦੇ ਮਨਾ ਨਹੀਂ ਕੀਤਾ। ਅਸੀਂ ਇਹਦੀ ਜਿਹੜੀ ਮਰਜ਼ੀ ਟਾਹਣੀ ਦੇ ਉੱਤੇ ਆਲਣਾ ਬਣਾ ਲੈਂਦੇ, ਜਿਸ ਤਰ੍ਹਾਂ ਮਰਜ਼ੀ ਅਸੀਂ ਦਿਨ ਰਾਤ ਆਉਂਦੇ ਜਾਂਦੇ ਸਾਂ, ਇਹਨੇ ਤਾਂ ਕਦੇ ਵੀ ਸਾਨੂੰ ਸ਼ਰਨ ਦੇਣ ਤੋਂ ਮਨਾ ਨਹੀਂ ਸੀ ਕੀਤਾ। ਜੇ ਅੱਜ ਇਹਦੇ ਉੱਤੇ ਮਾੜਾ ਸਮਾਂ ਆਇਆ ਏ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਵੀ ਆਪਾਂ ਇਹਨੂੰ ਛੱਡ ਕੇ ਚਲੇ ਜਾਈਏ। ਤਾਂ ਕਹਿੰਦੇ ਪੰਛੀਆਂ ਨੇ ਕਿਹਾ ਵੀ ਚਿੜੀਏ, ਤੇਰੀ ਗੱਲ ਨੂੰ ਅਸੀਂ ਸਮਝਦੇ ਹਾਂ, ਵੀ ਚਲੋ ਮੰਨਦੇ ਹਾਂ ਕਿ ਇਹਨੇ ਸਾਡੇ ਨਾਲ ਬਹੁਤ ਚੰਗਾ ਕੀਤਾ ਏ, ਸਾਡਾ ਬਹੁਤ ਸਾਥ ਦਿੱਤਾ, ਪਰ ਹੁਣ ਸਾਹਮਣੇ ਦਿਖ ਰਿਹਾ ਏ ਕਿ ਇਹਦੇ ਪੱਲੇ ਕੁਝ ਨਹੀਂ ਰਿਹਾ, ਇਹ ਕਿਸੇ ਵੀ ਵੇਲੇ ਡਿੱਗ ਸਕਦਾ ਹੈ, ਤਾਂ ਇਹਦੇ ਉੱਤੇ ਰਹਿਣਾ ਖਤਰੇ ਤੋਂ ਖਾਲੀ ਨਹੀਂ ਆ। ਆਪਾਂ ਆਪਣੀ ਜ਼ਿੰਦਗੀ ਨੂੰ ਖਤਰੇ ਦੇ ਵਿੱਚ ਕਿਉਂ ਪਾਈਏ? ਆਪਾਂ ਕਿਤੇ ਦੂਰ ਜਾ ਕੇ ਆਪਣੀ ਸੋਹਣੀ ਜ਼ਿੰਦਗੀ ਜਿਉ ਸਕਦੇ ਹਾਂ, ਤਾਂ ਫਿਰ ਆਪਾਂ ਇੱਥੇ ਰਹਿ ਕੇ ਕਿਉਂ ਮਰਨਾ? ਇਸ ਕਰਕੇ ਤੂੰ ਇਹਨੂੰ ਇੱਥੇ ਰਹਿਣ ਦੇ, ਤੂੰ ਵੀ ਸਾਡੇ ਨਾਲ ਚੱਲ। ਚਿੜੀ ਨੇ ਕਿਹਾ ਕਿ ਨਹੀਂ, ਇਹ ਬੋਹੜ ਦਾ ਦਰਖਤ ਮੇਰੇ ਮਾਂ-ਬਾਪ ਦੇ ਸਮਾਨ ਆ, ਕਿਉਂਕਿ ਮੇਰਾ ਜਨਮ ਵੀ ਇਸੇ ਤੇ ਹੋਇਆ, ਮੈਂ ਇਸੇ ਤੇ ਹੀ ਆਪਣਾ ਸਾਰਾ ਜੀਵਨ ਦੇਖਿਆ ਹੈ, ਤਾਂ ਇਹ ਬੋਹੜ ਦਾ ਦਰਖਤ ਮੈਨੂੰ ਆਪਣੇ ਮਾਂ-ਬਾਪ ਵਾਂਗ ਲੱਗਦਾ ਹੈ, ਮੈਂ ਤਾਂ ਇਹਨੂੰ ਮਾਂ-ਬਾਪ ਹੀ ਮੰਨਦੀ ਹਾਂ, ਇਸ ਕਰਕੇ ਮੈਂ ਇਸ ਨੂੰ ਛੱਡ ਕੇ ਨਹੀਂ ਜਾਵਾਂਗੀ। ਮੈਂ ਉਹਨਾਂ ਬੱਚਿਆਂ ਵਰਗੀ ਨਹੀਂ ਹਾਂ ਜੋ ਬੁਢਾਪੇ ਦੇ ਵਿੱਚ ਆਪਣੇ ਮਾਂ-ਬਾਪ ਨੂੰ ਛੱਡ ਜਾਂਦੇ ਨੇ। ਮੈਂ ਉਹਨਾਂ ਬੱਚਿਆਂ ਵਰਗੀ ਖੁਦਗਰਜ ਨਹੀਂ ਹਾਂ, ਬੇਸ਼ੁਕਰੀ ਨਹੀਂ ਹਾਂ। ਮੈਨੂੰ ਇਹਦੇ ਵਿੱਚੋਂ ਆਪਣੇ ਮਾਂ-ਬਾਪ ਦਿਸਦੇ ਨੇ। ਇਸ ਬੋਹੜ ਦੇ ਦਰਖਤ ਨੇ ਮਾਂ-ਬਾਪ ਵਾਂਗ ਮੇਰੀ ਰੱਖਿਆ ਕੀਤੀ ਤੇ ਹੁਣ ਮੇਰਾ ਫਰਜ਼ ਆ ਕਿ ਮੈਂ ਵੀ ਮਾੜੇ ਸਮੇਂ ਦੇ ਵਿੱਚ ਇਹਨਾਂ ਦੇ ਇਹਦੇ ਕੋਲ ਰਵਾਂ। ਮੈਂ ਇਹਦੇ ਲਈ ਕੁਝ ਕਰ ਨਹੀਂ ਸਕਦੀ, ਪਰ ਘੱਟੋ ਘੱਟ ਇਹਦਾ ਇਕੱਲਾਪਣ ਤਾਂ ਦੂਰ ਕਰ ਸਕਦੀ ਹਾਂ ਨਾ, ਇਸ ਕਰਕੇ ਮੈਂ ਇੱਥੋਂ ਨਹੀਂ ਜਾਣਾ। ਵੈਸੇ ਵੀ ਮੇਰੀ ਜ਼ਿੰਦਗੀ ਕਿੰਨੀ ਕੁ ਬਚੀ ਆ, ਜਿੰਨੀ ਵੀ ਜ਼ਿੰਦਗੀ ਆ ਮੈਂ ਇੱਥੇ ਇਸ ਦਰਖਤ ਦੇ ਨਾਲ ਹੀ ਰਵਾਂਗੀ। ਕਹਿੰਦੇ ਉਹਨਾਂ ਪੰਛੀਆਂ ਨੇ ਬਹੁਤ ਸਮਝਾਇਆ, ਪਰ ਚਿੜੀ ਨੇ ਬਹੁਤ ਖਰੀਆਂ ਖਰੀਆਂ ਗੱਲਾਂ ਉਹਨਾਂ ਨੂੰ ਸੁਣਾਈਆਂ। ਉਹ ਚਿੜੀ ਨੇ ਦੱਸਿਆ ਕਿ ਤੁਸੀਂ ਵੀ ਉਹਨਾਂ ਬੱਚਿਆਂ ਵਾਂਗ ਹੋ ਜੋ ਬੁਢਾਪੇ ਦੇ ਵਿੱਚ ਆਪਣੇ ਮਾਂ-ਬਾਪ ਨੂੰ ਛੱਡ ਜਾਂਦੇ ਨੇ। ਕਹਿੰਦੇ ਉਹ ਪੰਛੀਆਂ ਨੇ ਕਿਹਾ ਕਿ ਕਿਹੜੇ ਬੱਚੇ?
ਆਪਣੇ ਮਾਂ-ਬਾਪ ਨੂੰ ਛੱਡਦੇ ਨੇ। ਚਿੜੀ ਨੇ ਦੱਸਿਆ ਕਿ ਇਹ ਦੋ ਤਿੰਨ ਹਾਲਾਤਾਂ ਦੇ ਵਿੱਚ ਅਕਸਰ ਕਈ ਬੱਚੇ ਆਪਣੇ ਮਾਂ-ਬਾਪ ਦਾ ਸਾਥ ਛੱਡ ਜਾਂਦੇ ਨੇ। ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਮਾਂ-ਬਾਪ ਹੁਣ ਆਪਣੇ ਕੰਮ ਕਰਨ ਦੇ ਸਮਰੱਥ ਨਹੀਂ ਰਹੇ, ਜਦੋਂ ਮਾਂ-ਬਾਪ ਕਮਜ਼ੋਰ ਹੋ ਜਾਂਦੇ ਨੇ, ਆਪਣੇ ਨਿੱਕੇ ਨਿੱਕੇ ਕੰਮਾਂ ਦੇ ਲਈ ਆਪਣੇ ਬੱਚਿਆਂ ਤੇ ਡਿਪੈਂਡ ਹੋ ਜਾਂਦੇ ਆ, ਤਾਂ ਬੱਚੇ ਵੀ ਉਹਨਾਂ ਤੋਂ ਖਹਿੜਾ ਛਡਾਉਣਾ ਚਾਹੁੰਦੇ ਆ ਕਿ ਸਾਨੂੰ ਇਹਨਾਂ ਦੇ ਕੰਮ ਕਰਨੇ ਪੈਣਗੇ। ਪਰ ਬੱਚੇ ਭੁੱਲ ਜਾਂਦੇ ਆ ਕਿ ਇਹ ਉਹੀ ਮਾਂ-ਬਾਪ ਨੇ ਜਿਨ੍ਹਾਂ ਨੇ ਬਚਪਨ ਦੇ ਵਿੱਚ ਸਾਨੂੰ ਪਾਲਿਆ, ਪੋਸਿਆ, ਵੱਡੇ ਕੀਤਾ, ਆਪਣੇ ਪੈਰਾਂ ਦੇ ਉੱਤੇ ਖੜੇ ਕੀਤਾ। ਬਚਪਨ ਦੇ ਵਿੱਚ ਕਈ ਵਾਰ ਮਾਂ ਰੋਟੀ ਖਾਂਦੀ ਸੀ ਤਾਂ ਕਈ ਵਾਰ ਬੱਚਾ ਮਲ ਮੂਤਰ ਤਿਆਗ ਦਿੰਦਾ ਹੈ, ਤਾਂ ਮਾਂ ਆਪਣੀ ਰੋਟੀ ਛੱਡ ਕੇ ਪਹਿਲਾਂ ਬੱਚੇ ਨੂੰ ਸਾਫ਼ ਕਰਦੀ ਆ। ਪਰ ਜਦੋਂ ਬੱਚੇ ਦੀ ਵਾਰੀ ਆਈ ਤਾਂ ਬੱਚੇ ਨੂੰ ਇਹ ਕੰਮ ਕਰਨੇ ਪਏ, ਤਾਂ ਬੱਚਿਆਂ ਨੂੰ ਆਪਣੇ ਮਾਂ-ਬਾਪ ਦੀ ਇਹ ਗੰਦਗੀ ਲੱਗਦੀ ਹੈ, ਕਹਿੰਦੇ ਅਸੀਂ ਗੰਦਗੀ ਸਾਫ਼ ਨਹੀਂ ਕਰ ਸਕਦੇ। ਇਸ ਕਰਕੇ ਉਹਨਾਂ ਤੋਂ ਖਹਿੜਾ ਛਡਾਉਂਦੇ ਆ, ਉਹਨਾਂ ਨੂੰ ਆਪਣੇ ਤੋਂ ਦੂਰ ਕਰ ਦਿੰਦੇ ਆ, ਆਪਣੀ ਸੋਹਣੀ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੰਦੇ ਆ, ਆਪਣੇ ਉਹਨਾਂ ਮਾਂ-ਬਾਪ ਨੂੰ ਭੁੱਲ ਜਾਂਦੇ ਆ ਜਿਨ੍ਹਾਂ ਨੇ ਇਹਨਾਂ ਬਦਲੇ ਪਤਾ ਨਹੀਂ ਕਿੰਨੀਆਂ ਕੁਰਬਾਨੀਆਂ ਦਿੱਤੀਆਂ। ਕਈ ਵਾਰ ਮਾਂ-ਬਾਪ ਆਪਣੇ ਬੱਚਿਆਂ ਦੇ ਲਈ ਆਪਣੀਆਂ ਕਿੰਨੀਆਂ ਇੱਛਾਵਾਂ ਮਨ ਦੇ ਵਿੱਚ ਹੀ ਦਬਾ ਲੈਂਦੇ ਆ ਕਿ ਸਾਡੇ ਬੱਚੇ ਦੀ ਇਹ ਰੀਝ ਇੱਛਾ ਪੂਰੀ ਹੋ ਜਾਵੇ, ਸਾਨੂੰ ਕੋਈ ਚੀਜ਼ ਮਿਲੇ ਚਾਹੇ ਨਾ ਮਿਲੇ, ਪਰ ਸਾਡੇ ਬੱਚੇ ਨੂੰ ਇਹ ਚੀਜ਼ ਮਿਲਣੀ ਚਾਹੀਦੀ ਆ। ਪਰ ਇਹ ਖੁਦਗਰਜ ਬੱਚੇ ਵੱਡੇ ਹੋ ਕੇ ਆਪਣੇ ਮਾਂ-ਬਾਪ ਦੇ ਸਾਰੇ ਅਹਿਸਾਨ ਭੁੱਲ ਜਾਂਦੇ ਆ। ਮਾਂ-ਬਾਪ ਦਾ ਕੀਤਾ ਹੋਇਆ ਅਸੀਂ ਸਾਰੀ ਉਮਰ ਨਹੀਂ ਚੁਕਾ ਸਕਦੇ, ਪਰ ਕੁਝ ਖੁਦਗਰਜ ਬੱਚੇ ਇਹ ਸਾਰੇ ਅਹਿਸਾਨਾਂ ਨੂੰ ਭੁੱਲ ਜਾਂਦੇ ਆ। ਉਹ ਆਪਣੇ ਮਾਂ-ਬਾਪ ਦੀ ਸਾਂਭ ਸੰਭਾਲ ਨਹੀਂ ਕਰਦੇ, ਮਾਂ-ਬਾਪ ਨੂੰ ਚੰਗਾ ਨਹੀਂ ਬੋਲਦੇ, ਗੱਲ-ਗੱਲ ਦੇ ਉੱਤੇ ਮਾਂ-ਬਾਪ ਦਾ ਅਪਮਾਨ ਕਰਦੇ ਆ, ਮਾਂ-ਬਾਪ ਨੂੰ ਇਕੱਲਿਆਂ ਛੱਡ ਕੇ ਆਪਣੀ ਖੁਸ਼ੀ ਖੁਸ਼ਹਾਲੀ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੰਦੇ ਆ। ਪਰ ਮੈਂ ਉਹਨਾਂ ਬੱਚਿਆਂ ਵਾਂਗ ਨਹੀਂ ਹਾਂ, ਤੁਸੀਂ ਵੀ ਉਹਨਾਂ ਬੱਚਿਆਂ ਵਰਗੇ ਨਿਕਲੇ। ਜਦੋਂ ਸੁੱਖ ਦਾ ਸਮਾਂ ਸੀ, ਜਦੋਂ ਇਹ ਬੋਹੜ ਦਾ ਦਰਖਤ ਹਰਿਆ ਭਰਿਆ ਸੀ, ਉਦੋਂ ਤਾਂ ਤੁਸੀਂ ਇੱਥੇ ਰਹਿੰਦੇ ਰਹੇ। ਜਦੋਂ ਦਿਲ ਕਰਦਾ ਤੁਸੀਂ ਇਸ ਦਰਖਤ ਦੇ ਉੱਤੇ ਆਉਂਦੇ ਜਾਂਦੇ, ਚਹਿਕਦੇ। ਇਹ ਦਰਖਤ ਨੇ ਤੁਹਾਨੂੰ ਸ਼ਰਨ ਦੇਣ ਤੋਂ ਕਦੇ ਮਨਾ ਕੀਤਾ ਸੀ? ਕਦੇ ਇਹ ਦਰਖਤ ਨੇ ਤੁਹਾਨੂੰ ਕਿਹਾ ਸੀ ਕਿ ਤੁਸੀਂ ਅੱਧੀ ਰਾਤ ਆ ਕੇ ਮੇਰੀਆਂ ਟਾਹਣੀਆਂ ਤੇ ਨਾ ਬੈਠੋ? ਕਦੇ ਇਸ ਦਰਖਤ ਨੇ ਤੁਹਾਨੂੰ ਕਿਹਾ ਸੀ ਕਿ ਮੇਰੀਆਂ ਟਾਹਣੀਆਂ ਦੇ ਉੱਤੇ ਇੰਨੀ ਉਛਲ ਕੁੱਦ ਨਾ ਕਰੋ? ਨਹੀਂ ਕਿਹਾ ਨਾ, ਕਿਉਂਕਿ ਬੋਹੜ ਨੂੰ ਆਪਣੀ ਖੁਸ਼ੀ ਦੇ ਵਿੱਚ ਆਪਣੀ ਖੁਸ਼ੀ ਲੱਗਦੀ ਸੀ। ਇਸੇ ਤਰ੍ਹਾਂ ਹੀ ਮਾਂ-ਬਾਪ ਨੂੰ ਆਪਣੇ ਬੱਚਿਆਂ ਦੀ ਖੁਸ਼ੀ ਦੇ ਵਿੱਚ ਹੀ ਖੁਸ਼ੀ ਮਿਲਦੀ ਆ। ਪਰ ਉਹੀ ਬੱਚੇ ਵੱਡੇ ਹੋ ਕੇ ਜਦ ਮਾਪਿਆਂ ਦਾ ਅਪਮਾਨ ਕਰਦੇ ਆ ਤਾਂ ਮਾਂ-ਬਾਪ ਦਾ ਮਨ ਬਹੁਤ ਦੁਖੀ ਹੁੰਦਾ ਏ। ਤਾਂ ਮੈਂ ਆਪਣੇ ਇਸ ਮਾਂ-ਬਾਪ ਦਾ ਦਿਲ ਨਹੀਂ ਦੁਖਾਉਣਾ ਚਾਹੁੰਦੀ, ਕਿਉਂਕਿ ਮੈਂ ਇਸ ਬੋਹੜ ਦੇ ਦਰਖਤ ਨੂੰ ਆਪਣਾ ਮਾਂ-ਬਾਪ ਹੀ ਮੰਨਦੀ ਹਾਂ। ਮੇਰੇ ਮਾਂ-ਬਾਪ ਦੇ ਜਾਣ ਤੋਂ ਪਿੱਛੋਂ ਇਸ ਦਰਖਤ ਨੇ ਮੈਨੂੰ ਮਾਂ-ਬਾਪ ਤੋਂ ਵੀ ਵੱਧ ਕੇ ਸਹਾਰਾ ਦਿੱਤਾ, ਇਸ ਕਰਕੇ ਮੈਂ ਇਹਨੂੰ ਨਹੀਂ ਛੱਡਣਾ। ਕਹਿੰਦੇ ਸਾਰੇ ਪੰਛੀਆਂ ਨੇ ਬੜਾ ਸਮਝਾਇਆ, ਬਾਅਦ ਵਿੱਚ ਕਹਿਣ ਲੱਗੇ ਵੀ ਚੰਗਾ ਚਿੜੀਏ, ਤੇਰੀ ਮਰਜ਼ੀ ਆ, ਜੇ ਤੂੰ ਇੱਥੇ ਰਹਿ ਕੇ ਮਰਨਾ ਏ ਤਾਂ ਫਿਰ ਮਰ, ਅਸੀਂ ਤਾਂ ਆਪਣਾ ਰਹਿਣ ਬਸੇਰਾ ਹੋਰ ਕਿਤੇ ਕਰ ਲਿਆ ਹੈ। ਪਰ ਕਹਿੰਦੇ ਕੁਝ ਪੰਛੀ, ਉਹਨਾਂ ਨੂੰ ਚਿੜੀ ਦੇ ਨਾਲ ਵੀ ਹਮਦਰਦੀ ਸੀ ਕਿ ਚਿੜੀ ਦਾ ਇਹ ਬੋਹੜ ਦੇ ਪ੍ਰਤੀ ਪਿਆਰ ਸਾਨੂੰ ਸਮਝ ਦੇ ਵਿੱਚ ਆਉਂਦਾ ਹੈ। ਅਸੀਂ ਵੀ ਬੋਹੜ ਦੇ ਨਾਲ ਬਹੁਤ ਪਿਆਰ ਕਰਦੇ ਹਾਂ, ਪਰ ਬੋਹੜ ਦੇ ਉੱਤੇ ਰਹਿਣਾ ਖਤਰੇ ਤੋਂ ਖਾਲੀ ਨਹੀਂ ਆ। ਇਸ ਕਰਕੇ ਕਿਵੇਂ ਨਾ ਕਿਵੇਂ ਕਰਕੇ ਇਹ ਚਿੜੀ ਨੂੰ ਆਪਾਂ ਇੱਥੋਂ ਲੈ ਕੇ ਜਾਈਏ। ਕਹਿੰਦੇ ਜਦੋਂ ਸਾਰੀਆਂ ਕੋਸ਼ਿਸ਼ਾਂ ਕਰ ਕਰਕੇ ਦੇਖ ਲਈਆਂ, ਚਿੜੀ ਨੇ ਉਹ ਦਰਖਤ ਨੂੰ ਨਾ ਛੱਡਿਆ। ਜੋ ਵੀ ਬੰਦਾ ਸਮਝਾਉਣ ਆਉਂਦਾ, ਉਹਨੂੰ ਕਹਿੰਦੀ ਕਿ ਮੈਂ ਆਪਣੇ ਮਾਂ-ਬਾਪ ਨੂੰ ਛੱਡ ਕੇ ਨਹੀਂ ਜਾਣਾ। ਕਹਿੰਦੇ ਫਿਰ ਸਾਰੇ ਪੰਛੀਆਂ ਨੇ ਨਾ ਰਲ ਕੇ ਰੱਬ ਨੂੰ ਅਰਦਾਸ ਕੀਤੀ ਕਿ ਰੱਬਾ ਤੂੰ ਹੀ ਕੁਝ ਕਰ, ਤੁਸੀਂ ਹੀ ਇਹ ਚਿੜੀ ਨੂੰ ਸਮਝਾਓ। ਤਾਂ ਕਹਿੰਦੇ ਜਦੋਂ ਰੱਬ ਦੇ ਅੱਗੇ ਇਸ ਤਰ੍ਹਾਂ ਅਰਦਾਸਾਂ ਗਈਆਂ ਤਾਂ ਕਹਿੰਦੇ ਖੁਦ ਰੱਬ ਚਿੜੀ ਨੂੰ ਸਮਝਾਉਣ ਆਇਆ ਕਿ ਚਿੜੀਏ, ਇਹ ਤੇਰੀ ਮੂਰਖਤਾ ਏ, ਤੈਨੂੰ ਨਹੀਂ ਦਿਸਦਾ ਵੀ ਇਹ ਬੋਹੜ ਦਾ ਦਰਖਤ ਬਿਲਕੁਲ ਸੁੱਕ ਗਿਆ ਏ, ਸਿਉਂਕ ਲੱਗ ਗਈ ਆ, ਕਿਸੇ ਵੀ ਹਵਾ ਦੇ ਬੁੱਲੇ ਦੇ ਨਾਲ ਇਹ ਡਿੱਗ ਸਕਦਾ ਹੈ। ਜਦੋਂ ਇਹ ਡਿੱਗਿਆ ਤਾਂ ਤੂੰ ਵੀ ਮਰ ਜਾਣਾ ਏ। ਇਸ ਕਰਕੇ ਤੂੰ ਆਪਣੀ ਜ਼ਿੰਦਗੀ ਨੂੰ ਬਚਾਉਣਾ ਚਾਹੁੰਦੀ ਆ ਤਾਂ ਇਹਨੂੰ ਛੱਡ ਕੇ ਚਲੀ ਜਾ। ਪਰ ਕਹਿੰਦੇ ਚਿੜੀ ਨੇ ਰੱਬ ਨੂੰ ਵੀ ਕਹਿ ਦਿੱਤਾ ਕਿ ਨਹੀਂ ਰੱਬਾ, ਮੈਂ ਆਪਣੇ ਮਾਂ-ਬਾਪ ਨੂੰ ਛੱਡ ਕੇ ਨਹੀਂ ਜਾ ਸਕਦੀ, ਮੈਨੂੰ ਇਹ ਬੋਹੜ ਦਾ ਦਰਖਤ ਆਪਣੇ ਮਾਂ-ਬਾਪ ਦੇ ਸਮਾਨ ਲੱਗਦਾ ਹੈ। ਕਹਿੰਦੇ ਜਦੋਂ ਚਿੜੀ ਨੇ ਕਈ ਤਰ੍ਹਾਂ ਦੀਆਂ ਦਲੀਲਾਂ ਦਿੱਤੀਆਂ, ਕਈ ਗੱਲਾਂ ਸਮਝਾਈਆਂ, ਤਾਂ ਕਹਿੰਦੇ ਰੱਬ ਵੀ ਹੈਰਾਨ ਹੋ ਗਿਆ, ਕਿਉਂਕਿ ਰੱਬ ਨੂੰ ਵੀ ਉਹ ਬੱਚੇ ਬੜੇ ਪਿਆਰੇ ਲੱਗਦੇ ਨੇ ਜੋ ਆਪਣੇ ਮਾਂ-ਬਾਪ ਦੀ ਕਦਰ ਕਰਦੇ ਨੇ, ਮਾਂ-ਬਾਪ ਦੀ ਸੇਵਾ ਕਰਦੇ ਨੇ। ਕਹਿੰਦੇ ਮਾਂ-ਬਾਪ ਦੇ ਪ੍ਰਤੀ ਇੰਨੀ ਭਗਤੀ ਦੇਖ ਕੇ ਰੱਬ ਖੁਸ਼ ਹੋ ਗਿਆ। ਰੱਬ ਨੇ ਕਿਹਾ ਕਿ ਚਿੜੀਏ, ਤੇਰੀ ਇਹ ਭਗਤੀ ਤੋਂ ਮੈਂ ਬਹੁਤ ਖੁਸ਼ ਹਾਂ, ਕਿਉਂਕਿ ਮੈਨੂੰ ਉਹ ਬੱਚੇ ਬੜੇ ਪਿਆਰੇ ਲੱਗਦੇ ਨੇ ਜਿਹੜੇ ਆਪਣੇ ਮਾਂ-ਬਾਪ ਦੀ ਸੇਵਾ ਕਰਦੇ ਨੇ, ਮਾਂ-ਬਾਪ ਦੀ ਕਦਰ ਕਰਦੇ ਨੇ। ਚਿੜੀਏ, ਤੂੰ ਵੀ ਉਹਨਾਂ ਬੱਚਿਆਂ ਦੇ ਵਿੱਚੋਂ ਆ, ਇਸ ਕਰਕੇ ਮੈਂ ਤੇਰੇ ਤੇ ਬੜਾ ਖੁਸ਼ ਹਾਂ। ਮੈਂ ਤੈਨੂੰ ਕੋਈ ਵਰਦਾਨ ਦੇਣਾ ਚਾਹੁੰਦਾ ਹਾਂ, ਦੱਸ ਤੈਨੂੰ ਕੀ ਚਾਹੀਦਾ ਹੈ, ਤੈਨੂੰ ਅਮਰ ਕਰ ਦੇਵਾਂ, ਤੂੰ ਕਦੇ ਵੀ ਮਰੇਂਗੀ ਨਹੀਂ। ਪਰ ਕਹਿੰਦੇ ਚਿੜੀ ਨੇ ਕਿਹਾ, ਨਹੀਂ ਰੱਬ ਜੀ, ਜੇ ਤੁਸੀਂ ਮੈਨੂੰ ਕੁਝ ਦੇਣਾ ਚਾਹੁੰਦੇ ਆ ਨਾ, ਤਾਂ ਇਹ ਬੋਹੜ ਦੇ ਦਰਖਤ ਨੂੰ ਹਰਿਆ ਭਰਿਆ ਕਰ ਦਿਓ, ਕਿਉਂਕਿ ਇਹ ਬੋਹੜ ਦਾ ਦਰਖਤ ਹਰਿਆ ਭਰਿਆ ਹੋਵੇਗਾ ਤਾਂ ਇਹਦੇ ਉੱਤੇ ਫਿਰ ਤੋਂ ਕਈ ਪੰਛੀ ਆ ਕੇ ਆਪਣਾ ਰਹਿਣ ਬਸੇਰਾ ਕਰਨਗੇ, ਇਸ ਦਰਖਤ ਦੀਆਂ ਰੌਣਕਾਂ ਫਿਰ ਤੋਂ ਵੱਧ ਜਾਣਗੀਆਂ। ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਜੇ ਤੁਸੀਂ ਮੈਨੂੰ ਕੁਝ ਦੇਣਾ ਹੀ ਚਾਹੁੰਦੇ ਹੋ ਤਾਂ ਫਿਰ ਇਹ ਦਰਖਤ ਨੂੰ ਫਿਰ ਤੋਂ ਪਹਿਲਾਂ ਵਰਗਾ ਹਰਿਆ ਭਰਿਆ ਕਰ ਦਿਓ। ਕਹਿੰਦੇ ਰੱਬ ਜੀ ਇਹ ਦੇਖ ਕੇ ਹੋਰ ਵੀ ਜ਼ਿਆਦਾ ਖੁਸ਼ ਹੋਏ, ਕਿਉਂਕਿ ਬਹੁਤ ਵਿਰਲੇ ਮਨੁੱਖ ਹੁੰਦੇ ਨੇ ਜੋ ਦੂਜਿਆਂ ਬਾਰੇ ਸੋਚਦੇ ਆ, ਨਹੀਂ ਤੇ ਬਹੁਤੇ ਮਨੁੱਖ ਸਿਰਫ ਆਪਣਾ ਭਲਾ ਸੋਚਦੇ ਆ। ਪਰ ਇਹ ਚਿੜੀ ਨੇ ਸਰਬੱਤ ਦੇ ਭਲੇ ਦੀ ਸੋਚੀ। ਇਹ ਚਿੜੀ ਦੇ ਮਨ ਦੇ ਵਿੱਚ ਅੱਜ ਵੀ ਦੂਜੇ ਪੰਛੀਆਂ ਦੇ ਪ੍ਰਤੀ ਕਿੰਨੀ ਫਿਕਰ ਸੀ ਵੀ ਹੋਰ ਪੰਛੀ ਆ ਕੇ ਇੱਥੇ ਰਹਿਣ ਬਸੇਰਾ ਕਰ ਸਕਣਗੇ। ਇਹ ਦਰਖਤ ਦੀ ਫਿਕਰ ਸੀ ਕਿ ਇਹ ਦਰਖਤ ਪਹਿਲਾਂ ਵਰਗਾ ਹਰਿਆ ਭਰਿਆ ਹੋ ਜਾਵੇ, ਇਹਦੀ ਰੌਣਕ, ਇਹਦੀ ਪਹਿਲਾਂ ਵਰਗੀ ਰੌਣਕ ਫਿਰ ਤੋਂ ਮੁੜ ਆਵੇ। ਕਹਿੰਦੇ ਰੱਬ ਜੀ ਬੜੇ ਖੁਸ਼ ਹੋਏ। ਰੱਬ ਨੇ ਉਸੇ ਵੇਲੇ ਇੰਦਰ ਦੇਵਤਾ ਨੂੰ ਕਹਿ ਕੇ ਮੀਂਹ ਪਵਾ ਦਿੱਤਾ।
ਤੇ ਕਹਿੰਦੇ ਮੀਂਹ ਪੈਣ ਕਰਕੇ ਉਹ ਜੰਗਲ ਦੇ ਸਾਰੇ ਹੀ ਦਰਖਤ ਫਿਰ ਤੋਂ ਹਰੇ ਭਰੇ ਹੋ ਗਏ। ਬੋਹੜ ਦਾ ਦਰਖਤ ਵੀ ਹਰਿਆ ਭਰਿਆ ਹੋ ਗਿਆ। ਫਿਰ ਤੋਂ ਇਸ ਦਰਖਤ ਦੇ ਉੱਤੇ ਰੌਣਕਾਂ ਲੱਗਣ ਲੱਗੀਆਂ। ਪੰਛੀਆਂ ਨੇ ਆਪਣੇ ਆਲ੍ਹਣੇ ਬਣਾਏ। ਕੋਈ ਪੰਛੀ ਆਉਂਦਾ, ਕੋਈ ਜਾਂਦਾ, ਪੰਛੀ ਬੈਠ ਕੇ ਚਹਿਕਦੇ ਅਤੇ ਇਹ ਬੋਹੜ ਦਾ ਦਰਖਤ ਖੁਸ਼ੀ ਦੇ ਵਿੱਚ ਲਹਿਰਾਉਂਦਾ। ਅਤੇ ਜੋ ਭਲਾ ਇਸ ਚਿੜੀ ਨੇ ਕੀਤਾ, ਉਹ ਕੀਤੇ ਹੋਏ ਭਲੇ ਦਾ ਫਾਇਦਾ ਚਿੜੀ ਨੂੰ ਵੀ ਹੋਇਆ, ਕਿਉਂਕਿ ਸਭ ਪੰਛੀਆਂ ਨੂੰ ਪਤਾ ਸੀ ਕਿ ਇਹ ਚਿੜੀ ਦੀ ਅਰਦਾਸ ਬੇਨਤੀ ਕਰਕੇ, ਚਿੜੀ ਕਰਕੇ ਹੀ ਸਭ ਕੁਝ ਹੋਇਆ ਹੈ। ਕਹਿੰਦੇ ਚਿੜੀ ਬਹੁਤ ਬਜ਼ੁਰਗ ਹੋ ਗਈ ਸੀ, ਇਸ ਕਰਕੇ ਜੋ ਪੰਛੀ ਵੀ ਉਹ ਬੋਹੜ ਦੇ ਦਰਖਤ ਦੇ ਉੱਤੇ ਰਹਿਣ ਵਾਸਤੇ ਆਉਂਦੇ, ਰਹਿਣ ਬਸੇਰਾ ਕਰਦੇ, ਉਹ ਇਸ ਚਿੜੀ ਨੂੰ ਕਹਿੰਦੇ ਕਿ ਤੈਨੂੰ ਚੋਗਾ ਚੁਗਣ ਦੀ ਲੋੜ ਨਹੀਂ ਆ, ਤੇਰਾ ਚੋਗਾ ਅਸੀਂ ਲੈ ਕੇ ਆਇਆ ਕਰਾਂਗੇ। ਕਹਿੰਦੇ ਉਹ ਪੰਛੀ ਇਸ ਚਿੜੀ ਦੀ ਸੇਵਾ ਕਰਨ ਲੱਗੇ। ਸੋ ਚਿੜੀ ਦਾ ਵੀ ਆਖਰੀ ਸਮਾਂ ਬੜਾ ਸੌਖਾ ਲੰਘਿਆ, ਕਿਉਂਕਿ ਸਾਰੇ ਪੰਛੀ ਉਹਦੀ ਬਹੁਤ ਹੀ ਇੱਜ਼ਤ ਕਰਦੇ ਸਨ, ਸੇਵਾ ਕਰਦੇ ਸੀ। ਸੋ ਇਸ ਕਹਾਣੀ ਤੋਂ ਸਾਨੂੰ ਇਹ ਦੋ ਸਿੱਖਿਆਵਾਂ ਮਿਲਦੀਆਂ ਨੇ ਕਿ ਜੋ ਮਨੁੱਖ ਆਪਣੇ ਮਾਂ-ਬਾਪ ਦੀ ਸੇਵਾ ਕਰਦੇ ਨੇ, ਮਾਂ-ਬਾਪ ਦੀ ਕਦਰ ਕਰਦੇ ਆ ਨਾ, ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਸਦਾ ਹੀ ਮਿਹਰਬਾਨ ਰਹਿੰਦੇ ਆ। ਮਾਂ-ਬਾਪ ਦਾ ਕਰਜ਼ ਆਪਾਂ ਕਦੇ ਵੀ ਉਤਾਰ ਨਹੀਂ ਸਕਦੇ ਅਤੇ ਮਾਂ-ਬਾਪ ਦੀ ਸੇਵਾ ਦੇ ਵਿੱਚ ਹੀ ਸਾਰੇ ਸੁੱਖ ਨੇ। ਸਾਡੇ ਗੁਰੂ ਸਾਹਿਬਾਨਾਂ ਨੇ ਵੀ ਸਾਨੂੰ ਇਹ ਗੱਲ ਸਮਝਾਈ ਆ ਕਿ ਭਲਿਆ ਤੇਰੀ ਪਹਿਲੀ ਸੇਵਾ ਤੇਰੇ ਘਰ ਦੇ ਵਿੱਚ ਆ, ਤੇਰੇ ਬਜ਼ੁਰਗਾਂ ਦੇ ਰੂਪ ਦੇ ਵਿੱਚ, ਤੇਰੇ ਮਾਂ-ਬਾਪ ਦੇ ਰੂਪ ਦੇ ਵਿੱਚ। ਜੇਕਰ ਤੂੰ ਆਪਣੇ ਘਰ ਦੇ ਬਜ਼ੁਰਗਾਂ ਦੀ ਸੇਵਾ ਕਰ ਰਿਹਾ ਏ, ਮਾਂ-ਬਾਪ ਦੀ ਸੇਵਾ ਕਰਦਾ ਏ, ਮਾਂ-ਬਾਪ ਨੂੰ ਖੁਸ਼ ਰੱਖਦਾ ਏ ਨਾ, ਸਮਝ ਲਾ ਤੇਰੀ ਪਾਠ ਪੂਜਾ ਤੇਰੀ ਸੇਵਾ ਵਿੱਚ ਹੀ ਆ ਗਈ, ਫਿਰ ਤੇਰੀ ਕੀਤੀ ਹੋਈ ਸੇਵਾ ਪਾਠ ਪੂਜਾ ਪ੍ਰਵਾਨ ਆ। ਪਰ ਜੇਕਰ ਕੋਈ ਮਨੁੱਖ ਮਾਂ-ਬਾਪ ਦਾ ਅਪਮਾਨ ਕਰੇ ਅਤੇ ਬਾਹਰ ਜਾ ਕੇ ਉਹ ਜਿੰਨੀ ਮਰਜ਼ੀ ਸੇਵਾ ਕਰ ਲਵੇ, ਜਿੰਨਾ ਮਰਜ਼ੀ ਦਾਨ ਪੁੰਨ ਕਰ ਲਵੇ, ਪਾਠ ਪੂਜਾ ਕਰ ਲਵੇ, ਉਹਨੂੰ ਕੋਈ ਫਲ ਨਹੀਂ ਮਿਲਦਾ, ਕਿਉਂਕਿ ਮਾਂ-ਬਾਪ ਦੀ ਸੇਵਾ ਹੀ ਬੱਚੇ ਦੇ ਲਈ ਅਸਲ ਸੇਵਾ ਹੈ। ਜਿਹਨੇ ਮਾਂ-ਬਾਪ ਦੀਆਂ ਆਂਦਰਾਂ ਨੂੰ ਖੁਸ਼ ਕਰ ਲਿਆ, ਸਮਝੋ ਉਹਨੇ ਰੱਬ ਨੂੰ ਖੁਸ਼ ਕਰ ਲਿਆ। ਤਾਂ ਇਸ ਕਹਾਣੀ ਦੀ ਸਿੱਖਿਆ ਸਾਨੂੰ ਇਹੀ ਸਿਖਾਉਂਦੀ ਆ ਕਿ ਆਪਾਂ ਆਪਣੇ ਮਾਂ-ਬਾਪ ਦੀ ਹਮੇਸ਼ਾ ਕਦਰ ਕਰੀਏ ਅਤੇ ਜੇਕਰ ਅੱਜ ਆਪਾਂ ਆਪਣੇ ਮਾਂ-ਬਾਪ ਦੀ, ਆਪਣੇ ਬਜ਼ੁਰਗਾਂ ਦੀ ਕਦਰ ਕਰਦੇ ਹਾਂ, ਉਹਨਾਂ ਦੀ ਸੇਵਾ ਕਰਦੇ ਹਾਂ ਨਾ, ਇਹਦਾ ਸਾਨੂੰ ਹੀ ਫਾਇਦਾ ਏ, ਕਿਉਂਕਿ ਸਾਡੇ ਬੱਚਿਆਂ ਨੇ ਵੀ ਸਾਨੂੰ ਦੇਖ ਦੇਖ ਕੇ ਸਿੱਖਣਾ। ਸਿਆਣੇ ਕਹਿੰਦੇ ਬੱਚੇ ਓਨੀ ਛੇਤੀ ਕੋਈ ਵੀ ਗੱਲ ਨੂੰ ਸਿਖਾਇਆ ਨਹੀਂ ਸਿੱਖਦੇ ਜਿੰਨਾ ਦੇਖ ਦੇਖ ਕੇ ਸਿੱਖਦੇ ਆ। ਤਾਂ ਪਹਿਲੀ ਸਿੱਖਿਆ ਬੱਚਿਆਂ ਦੀ ਉਹਨਾਂ ਦੇ ਘਰ ਤੋਂ ਸ਼ੁਰੂ ਹੁੰਦੀ ਆ। ਤਾਂ ਆਪਾਂ ਕੋਸ਼ਿਸ਼ ਕਰੀਏ ਕਿ ਆਪਣੇ ਬੱਚਿਆਂ ਦੇ ਸਾਹਮਣੇ ਚੰਗੀ ਬੋਲ ਬਾਣੀ ਅਪਣਾਈਏ। ਸਾਡੇ ਅੰਦਰ ਕੁਝ ਚੰਗੀਆਂ ਆਦਤਾਂ ਹੋਣੀਆਂ ਚਾਹੀਦੀਆਂ ਜਿਹੜੀਆਂ ਸਾਡਾ ਬੱਚਾ ਦੇਖ ਦੇਖ ਕੇ ਸਿੱਖੇ। ਜੇ ਅਸੀਂ ਆਪਣੇ ਬਜ਼ੁਰਗਾਂ ਦੀ, ਵੱਡ ਵਡੇਰਿਆਂ ਦੀ ਕਦਰ ਕਰਾਂਗੇ, ਉਹਨਾਂ ਦੀ ਸੇਵਾ ਕਰਾਂਗੇ, ਤਾਂ ਬੱਚਿਆਂ ਨੂੰ ਇਹ ਗੱਲਾਂ ਸਮਝਾਉਣ ਦੀ ਵੀ ਲੋੜ ਨਹੀਂ ਪੈਣੀ। ਉਹ ਦੇਖ ਦੇਖ ਕੇ ਸਿੱਖਣਗੇ। ਉਹਨਾਂ ਨੂੰ ਪਤਾ ਲੱਗੇਗਾ ਕਿ ਘਰ ਦੇ ਵਿੱਚ ਬਜ਼ੁਰਗਾਂ ਦੀ ਕੀ ਥਾਂ ਹੈ। ਪਰ ਜੇਕਰ ਆਪਾਂ ਖੁਦ ਹੀ ਆਪਣੇ ਬਜ਼ੁਰਗਾਂ ਦੇ ਨਾਲ ਮਾੜਾ ਵਿਹਾਰ ਕਰਦੇ ਹਾਂ, ਉਹਨਾਂ ਦੇ ਨਾਲ ਉੱਚੀ ਬੋਲਦੇ ਹਾਂ, ਮਾੜਾ ਬੋਲਦੇ ਹਾਂ, ਉਹਨਾਂ ਦੇ ਲਈ ਸਮਾਂ ਨਹੀਂ ਕੱਢਦੇ, ਉਹਨਾਂ ਦੇ ਕੋਲ ਨਹੀਂ ਬੈਠਦੇ, ਉਹਨਾਂ ਨੂੰ ਇੱਕ ਵਾਧੂ ਦੀ ਚੀਜ਼ ਬਣਾ ਕੇ ਇੱਕ ਪਾਸੇ ਸੁੱਟਿਆ ਹੋਇਆ ਏ। ਭਾਵ ਕਿ ਕਈ ਘਰਾਂ ਦੇ ਵਿੱਚ ਇੱਦਾਂ ਹੁੰਦਾ ਹੈ ਨਾ ਕਿ ਬਜ਼ੁਰਗਾਂ ਦੇ ਲਈ ਇੱਕ ਅਲੱਗ ਕਮਰਾ ਹੁੰਦਾ ਹੈ, ਉੱਥੇ ਸਿਰਫ ਰੋਟੀ ਪਾਣੀ ਉਹਨਾਂ ਤੱਕ ਪਹੁੰਚਦਾ ਹੈ। ਘਰ ਦੇ ਜੀਆਂ ਦੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਉਹਨਾਂ ਦੇ ਕੋਲ ਬੈਠ ਸਕਣ। ਕਈ ਵਾਰ ਬਜ਼ੁਰਗ ਇਸੇ ਗੱਲੋਂ ਬਹੁਤ ਖਿਝਦੇ ਨੇ, ਫਿਰ ਬੱਚੇ ਕਹਿੰਦੇ ਵੀ ਮਾਂ-ਬਾਪ ਬਜ਼ੁਰਗ ਲੜਦੇ ਨੇ। ਉਹਨਾਂ ਦੀ ਲੜਾਈ ਦਾ ਵੱਡਾ ਕਾਰਨ ਇਹ ਵੀ ਹੁੰਦਾ ਹੈ ਕਿ ਉਹਨਾਂ ਨੂੰ ਇੰਜ ਲੱਗਦਾ ਵੀ ਜਿਵੇਂ ਅਸੀਂ ਆਪਣੇ ਹੀ ਘਰ ਦੇ ਵਿੱਚ ਬੇਗਾਨੇ ਹੋ ਗਏ ਹਾਂ, ਅਸੀਂ ਇੱਕ ਵਾਧੂ ਸਮਾਨ ਦੀ ਤਰ੍ਹਾਂ ਸਾਨੂੰ ਇੱਕ ਪਾਸੇ ਸੁੱਟ ਦਿੱਤਾ ਹੈ। ਤਾਂ ਮਾਂ-ਬਾਪ ਨੂੰ ਸਾਡੇ ਤੋਂ ਕੁਝ ਵੀ ਨਹੀਂ ਚਾਹੀਦਾ, ਉਹਨਾਂ ਨੂੰ ਸਿਰਫ ਸਾਡੇ ਤੋਂ ਮਿੱਠੇ ਬੋਲ ਚਾਹੀਦੇ ਨੇ। ਉਹਨਾਂ ਨੂੰ ਇਹ ਅਹਿਸਾਸ ਕਰਵਾਈਏ ਕਿ ਉਹਨਾਂ ਦੀ ਸਾਡੇ ਘਰ ਦੇ ਵਿੱਚ ਬੜੀ ਉੱਚੀ ਥਾਂ ਹੈ, ਸਾਨੂੰ ਉਹਨਾਂ ਦੀ ਬੜੀ ਲੋੜ ਆ। ਕੁਝ ਸਮਾਂ ਉਹਨਾਂ ਦੇ ਕੋਲ ਜਾ ਕੇ ਬੈਠੀਏ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਏ, ਆਪਣੀਆਂ ਜਿਹੜੀਆਂ ਦਿਲ ਦੀਆਂ ਗੱਲਾਂ ਨੇ ਉਹਨਾਂ ਦੇ ਨਾਲ ਸ਼ੇਅਰ ਕਰੀਏ ਵੀ ਅੱਜ ਅਸੀਂ ਦਿਨ ਭਰ ਦੇ ਵਿੱਚ ਕੀ ਕੰਮ ਕੀਤਾ ਹੈ, ਕਿਹੜਾ ਕਾਰੋਬਾਰ ਸ਼ੁਰੂ ਕਰਨ ਜਾ ਰਹੇ ਹਾਂ। ਜੇ ਆਪਾਂ ਮਾੜੀ ਮੋਟੀ ਉਹਨਾਂ ਦੀ ਵਿੱਚ ਸਲਾਹ ਲਵਾਂਗੇ ਨਾ, ਕਰਨੀ ਭਾਵੇਂ ਆਪਣੀ ਆਪਣੀ ਮਰਜ਼ੀ ਆ ਸਭ ਨੇ, ਪਰ ਜੇਕਰ ਆਪਾਂ ਕੁਝ ਦੇਰ ਉਹਨਾਂ ਦੇ ਕੋਲ ਬੈਠਦੇ ਹਾਂ, ਉਹਨਾਂ ਦੀ ਸਲਾਹ ਹੀ ਮੰਗ ਲਈਏ, ਤਾਂ ਇੰਨੇ 'ਚ ਹੀ ਉਹਨਾਂ ਦਾ ਮਨ ਬੜਾ ਖੁਸ਼ ਹੋ ਜਾਂਦਾ ਕਿ ਮੇਰੇ ਬੱਚੇ ਨੂੰ ਮੇਰੀ ਕਦਰ ਆ, ਮੇਰਾ ਬੱਚਾ ਮੇਰੇ ਕੋਲ ਆ ਕੇ ਬੈਠਦਾ ਹੈ, ਮੇਰਾ ਬੱਚਾ ਮੇਰਾ ਹਾਲ ਚਾਲ ਪੁੱਛਦਾ ਹੈ। ਇੰਨੇ 'ਚ ਹੀ ਸਾਡੇ ਮਾਂ-ਬਾਪ ਬੜੇ ਖੁਸ਼ ਹੁੰਦੇ ਨੇ ਅਤੇ ਮਾਂ-ਬਾਪ ਦੇ ਅੰਦਰੋਂ ਅਸੀਸਾਂ ਨਿਕਲਦੀਆਂ ਨੇ। ਆਪਾਂ ਇੱਕ ਦਿਨ ਪਹਿਲਾਂ ਵੀ ਗੱਲ ਕੀਤੀ ਸੀ ਨਾ ਕਿ ਮਾਂ-ਬਾਪ ਤਾਂ ਹਮੇਸ਼ਾ ਆਪਣੇ ਬੱਚੇ ਨੂੰ ਅਸੀਸਾਂ ਹੀ ਦਿੰਦੇ ਨੇ। ਬੱਚਾ ਭਾਵੇਂ ਜਿੰਨਾ ਮਰਜ਼ੀ ਮਾੜਾ ਹੋਵੇ, ਪਰ ਮਾਂ-ਬਾਪ ਦੇ ਲਈ ਉਹਦਾ ਬੱਚਾ ਸਭ ਤੋਂ ਪਿਆਰਾ ਹੁੰਦਾ ਹੈ। ਆਪਣੇ ਬੱਚੇ ਦੇ ਲਈ ਹਰ ਮਾਂ-ਬਾਪ ਰੱਬ ਅੱਗੇ ਇਹੀ ਅਰਦਾਸਾਂ ਬੇਨਤੀਆਂ ਕਰਦੇ ਨੇ ਕਿ ਸਾਡਾ ਬੱਚਾ ਖੁਸ਼ ਰਵੇ, ਤੰਦਰੁਸਤ ਰਵੇ, ਜ਼ਿੰਦਗੀ ਦੇ ਵਿੱਚ ਤਰੱਕੀ ਹਾਸਲ ਕਰੇ। ਪਰ ਇਹ ਜਿਹੜੀਆਂ ਅਰਦਾਸਾਂ ਨੇ ਉਹ ਆਪ ਕਰਦੇ ਨੇ, ਪਰ ਜਦੋਂ ਆਪਾਂ ਆਪਣੇ ਮਾਂ-ਬਾਪ ਨੂੰ ਕੋਈ ਖੁਸ਼ੀ ਦਿੰਦੇ ਆ ਨਾ, ਤਾਂ ਖੁਸ਼ੀ ਦੇ ਵਿੱਚ ਕੁਝ ਅਸੀਸਾਂ ਆਪਣੇ ਆਪ ਹੀ ਨਿਕਲਦੀਆਂ ਨੇ ਅਤੇ ਉਹ ਅਸੀਸਾਂ ਬੜੀ ਛੇਤੀ ਪੂਰੀਆਂ ਹੁੰਦੀਆਂ ਨੇ। ਤਾਂ ਇਸ ਕਰਕੇ ਮਾਂ-ਬਾਪ ਦੇ ਮਨ ਨੂੰ ਹਮੇਸ਼ਾ ਖੁਸ਼ ਰੱਖਣਾ ਹੈ ਅਤੇ ਭੁੱਲ ਕੇ ਵੀ ਕਦੇ ਮਾਂ-ਬਾਪ ਦਾ ਅਪਮਾਨ ਨਹੀਂ ਕਰਨਾ, ਕਿਉਂਕਿ ਜਿੱਥੇ ਮਾਂ-ਬਾਪ ਦੀ ਅਸੀਸ ਬੜੀ ਛੇਤੀ ਕੰਮ ਕਰਦੀ ਆ, ਮਾਂ-ਬਾਪ ਦੀ ਬਦ ਅਸੀਸ, ਬਦ ਦੁਆ ਵੀ ਕੰਮ ਕਰਦੀ ਆ ਅਤੇ ਉਹ ਜਿੰਨੀ ਛੇਤੀ ਦੇ ਨਾਲ ਕੰਮ ਕਰਦੀ ਉਹ ਆਪਾਂ ਸੋਚ ਵੀ ਨਹੀਂ ਸਕਦੇ। ਮਾਂ-ਬਾਪ ਬਦ ਅਸੀਸ ਦਿੰਦੇ ਨਹੀਂ ਆ, ਪਰ ਜਦੋਂ ਆਪਾਂ ਮਾਂ-ਬਾਪ ਦੇ ਦਿਲ ਨੂੰ ਦੁਖਾਉਂਦੇ ਆ, ਪੂਰੀ ਕੁਦਰਤ, ਪੂਰੀ ਕਾਇਨਾਤ ਜਾਂ ਇੰਜ ਕਹਿ ਲਈਏ ਵੀ ਰੱਬ ਵੀ ਸਾਡੇ ਨਾਲ ਰੁੱਸ ਜਾਂਦਾ ਹੈ। ਜਿਸ ਬੰਦੇ ਨੇ ਮਾਂ-ਬਾਪ ਦਾ ਦਿਲ ਦੁਖਾਇਆ, ਮਾਂ-ਬਾਪ ਦੀ ਬੇਕਦਰੀ ਕੀਤੀ ਨਾ, ਉਹਦਾ ਕਿਤੇ ਭਲਾ ਨਹੀਂ ਆ। ਉਹ ਜ਼ਿੰਦਗੀ ਦੇ ਵਿੱਚ ਧਨ ਦੌਲਤ ਭਾਵੇਂ ਕਮਾ ਲਵੇ, ਪਰ ਸੁੱਖ ਨਹੀਂ ਪ੍ਰਾਪਤ ਕਰ ਸਕੇਗਾ, ਕਿਉਂਕਿ ਅਸਲੀ ਸੁੱਖ ਆ ਮਾਂ-ਬਾਪ ਦੇ ਚਰਨਾਂ ਦੇ ਵਿੱਚ। ਤਾਂ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ। ਅਤੇ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਆਪਾਂ ਆਪਣੇ ਮਾਪਿਆਂ ਦੀ, ਆਪਣੇ ਬਜ਼ੁਰਗਾਂ ਦੀ ਕਦਰ ਕਰੀਏ, ਉਹਨਾਂ ਦੀ ਸੇਵਾ ਕਰੀਏ। ਉਹਨਾਂ ਨੂੰ ਸਾਡੇ ਤੋਂ ਹੋਰ ਕੁਝ ਨਹੀਂ ਚਾਹੀਦਾ, ਸਿਰਫ ਦੋ ਮਿੱਠੇ ਬੋਲ ਚਾਹੀਦੇ ਆ। ਤਾਂ ਜੇਕਰ ਇਹ ਗੱਲਾਂ ਚੰਗੀਆਂ ਲੱਗੀਆਂ, ਇਹਨਾਂ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ। ਪਰ ਜੇਕਰ ਕਿਸੇ ਦੇ ਵੀ ਮਨ ਨੂੰ ਜਰਾ ਜਿੰਨੀ ਵੀ ਕੋਈ ਠੇਸ ਪਹੁੰਚੀ ਹੋਵੇ ਤਾਂ ਉਹ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦਿਓ। ਵੀਡੀਓ ਬਣਾਉਣ ਦਾ ਮਕਸਦ ਕਦੇ ਵੀ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣਾ ਨਹੀਂ ਹੁੰਦਾ।